ਜੋ ਆਪਣੀ ਨੌਜਵਾਨ ਪੀੜ੍ਹੀ ਆ, ਉਹ ਨਸ਼ੇ ਵੱਲ ਨੂੰ ਵੀ ਜਾ ਰਹੀ ਹੈ, ਕੀ ਇਸ ਦਾ ਕਾਰਨ ਹੈ?
ਹਾਂਜੀ, ਕਾਰਨ ਮੈਮ ਆਪਣੀ ਸਰਕਾਰਾਂ ਨਿਕੰਮੀਆਂ ਨੇ।
ਹੂੰ
ਹੁਣ ਦੀ ਆਪਣੀ ਗੌਰਮੈਂਟ ਚੱਲ ਰਹੀ ਹੈ, ਪੰਜਾਬ ਗੌਰਮੈਂਟ, ਇਹ ਜਦੋਂ ਦੀ ਇਹਨਾਂ ਦੀ ਸਰਕਾਰ ਆਈ ਹੈ, ਨਸ਼ੇ ਬਹੁਤ ਆ, ਸ਼ਰੇਆਮ ਫਾਇਰਿੰਗਾਂ ਹੋ ਰਹੀਆਂ ਨੇ।
ਹਾਂਜੀ। ਹੂੰ
ਤਾਂ ਬੱਚਿਆਂ ਦੇ ਕਿਤੇ ਨਾ ਕਿਤੇ ਮਨ 'ਚ ਡਰ ਹੋ ਗਿਆ ਵੀ ਸਾਡੇ ਨਾਲ ਜਦੋਂ ਐਡੇ ਵੱਡੇ ਸਟਾਰਾਂ ਨਾਲ ਕੁਛ ਹੋ ਸਕਦਾ ਜਾਂ ਐਡੇ ਕੋਈ ਪੋਲੀਟੀਸ਼ਨ 'ਤੇ ਹਮਲਾ ਹੋ ਸਕਦਾ, ਤਾਂ ਸਾਡੇ ਨਾਲ ਵੀ ਕੁਛ ਵੀ ਹੋ ਸਕਦਾ।
ਪੰ- ਕੀ ਆਪਣੇ ਪੰਜਾਬ ਦੇ ਵਿੱਚ ਰੁਜ਼ਗਾਰ ਨਹੀਂ ਹੈਗਾ ਤਾਂ ਆਪਣੇ ਨੌਜਵਾਨ ਪੀੜ੍ਹੀ ਹੈ ਜੋ ਵਿਦੇਸ਼ਾਂ ਵੱਲ ਨੂੰ ਰੁਖ ਕਰਦੀ ਹੈ?
ਮੈਮ, ਗੱਲ ਪਤਾ ਕੀ ਹੈ ਜੀ, ਆਪਾਂ ਜੇ ਪ੍ਰਾਈਵੇਟ ਜੋਬ ਕਰਦੇ ਹਾਂ, ਪ੍ਰਾਈਵੇਟ ਜੋਬ 'ਚ ਕਿੰਨੀ ਕੁ ਸੈਲਰੀ ਹੁੰਦੀ ਆ?
ਹੂੰ
ਦਸ ਹਜ਼ਾਰ, ਅੱਠ ਹਜ਼ਾਰ 'ਤੇ ਕੰਮ ਕਰ ਲੈਂਦਾ।
ਹੂੰ ਹੂੰ
ਮੈਮ, ਅੱਜ ਦੇ ਟਾਈਮ 'ਚ ਦਸ ਹਜ਼ਾਰ ਜਾਂ ਅੱਠ ਹਜ਼ਾਰ ਕੁਛ ਵੀ ਨਹੀਂ ਹੈਗਾ।
ਹੂੰ
ਦਸ ਹਜ਼ਾਰ ਤਾਂ ਸਿਰਫ ਰਸੋਈ ਰਸੋਈ ਦੇ ਖਰਚੇ।
ਹੂੰ
ਜੇ ਆਪਾਂ ਗੱਲ ਕਰਦੇ ਹਾਂ ਸਰਕਾਰੀ ਦੀ, ਸਰਕਾਰੀ ਜੋਬ ਦੀ, ਮੈਮ ਉਹ ਵੀ ਰੋ ਰਹੇ ਨੇ ਅੱਜ ਦੇ ਟਾਈਮ 'ਚ।
ਹੂੰ ਹੂੰ ਐਨੇ ਬੱਚੇ ਪੜ੍ਹਾਈ ਐਨੇ ਬੱਚੇ ਪੜ੍ਹ ਲਿਖ ਕੇ ਵੀ ਉਹਨਾਂ ਨੂੰ ਸਰਕਾਰੀ ਨੌਕਰੀ ਨਹੀਂ ਮਿਲ ਰਹੀ, ਕਿ ਉਹ ਪ੍ਰਾਈਵੇਟ ਨੌਕਰੀਆਂ ਵੱਲ ਜਾ ਰਹੇ ਨੇ, ਕਿਉਂ?
ਫਿਰ ਕਹਿੰਦੇ ਨੇ ਸਾਨੂੰ। ਮੈਮ, ਉਹੀ ਆ ਨਾ ਜੀ, ਸਰਕਾਰ ਨੌਕਰੀਆਂ ਕਹਿ ਰਹੇ ਨੇ ਵੀ ਅਸੀਂ ਇੰਨੀਆਂ ਇੰਨੀਆਂ ਨੌਕਰੀਆਂ ਦਿੱਤੀਆਂ, ਦਿੱਤੀ ਕਿਹਨੂੰ ਆ? ਦਿਖਾਓ ਤਾਂ ਸਹੀ ਸਾਨੂੰ।
ਜੋ ਕਿ ਆਪਣੀ ਮੌਜੂਦਾ ਸਰਕਾਰ ਨੇ ਇਹ ਵੀ ਐਲਾਨ ਕੀਤਾ ਸੀ ਕਿ ਹਰੇਕ ਗਰੀਬ ਘਰ ਚੋਂ ਇੱਕ ਇੱਕ ਮੈਂਬਰ ਨੂੰ ਨੌਕਰੀ ਦਿੱਤੀ ਜਾਵੇਗੀ, ਉਹ ਵੀ ਆਪਣਾ ਪੂਰਾ ਨਹੀਂ ਹੋਇਆ। ਕੀ
ਕਿਹਨੂੰ ਦਿੱਤੀ ਆ ਮੈਮ?
ਹੂੰ ਹੂੰ
ਕਿਹੜੇ ਬੱਚੇ ਨੂੰ ਨੌਕਰੀ ਦਿੱਤੀ ਆ? ਕਿਸੇ ਬੱਚੇ ਨੂੰ ਨੌਕਰੀ ਨਹੀਂ ਮਿਲੀ ਹੈਗੀ।
ਫਿਰ ਆਪਣੀਆਂ ਸਰਕਾਰਾਂ ਝੂਠੀਆਂ ਨੇ?
ਝੂਠੀਆਂ ਨੇ ਸਰਕਾਰਾਂ, ਝੂਠੀਆਂ ਨੇ, ਕਹਿ ਹੀ ਸਕਦੇ ਆ।
ਹੂੰ
ਕਿਹੜੇ ਬੱਚੇ ਨੂੰ ਨੌਕਰੀ ਮਿਲੀ ਆ? ਕਿਸੇ ਨੂੰ ਨਹੀਂ ਮਿਲੀ ਹੈਗੀ। ਐਲਾਨ ਕਰਨ ਤੇ ਦਿਖਾਉਣ 'ਚ ਬਹੁਤ ਫਰਕ ਆ ਨਾ ਮੈਮ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਆਸ਼ੂਦੀਪ ਕੌਰ, ਸ਼ਬਦਾਂ ਦੀ ਤਾਕਤ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਅੱਜ ਆਪਾਂ ਗੱਲਬਾਤ ਕਰਦੇ ਹਾਂ ਨੌਜਵਾਨ ਪੀੜ੍ਹੀ ਦੀ ਜੋ ਕਿ ਵਿਦੇਸ਼ਾਂ ਵੱਲ ਨੂੰ ਜਾ ਰਹੀ ਹੈ। ਕੀ ਇਸ ਦਾ ਕਾਰਨ ਹੈ? ਕੀ ਇਸ ਦੀਆਂ ਸਰਕਾਰਾਂ ਜ਼ਿੰਮੇਵਾਰ ਨੇ ਜਾਂ ਕੋਈ ਹੋਰ ਕਾਰਨ ਹੈ? ਸਾਡੇ ਨਾਲ ਸਾਡੇ ਸਟੂਡੀਓ 'ਚ ਜੁੜੇ ਨੇ ਹੈਰੀ ਖਰੌੜ। ਹੈਰੀ ਖਰੌੜ ਜੀ, ਤੁਹਾਡਾ ਸਵਾਗਤ ਹੈ।
ਬਹੁਤ ਬਹੁਤ thank you ma'am, ਤੁਹਾਨੇ ਮੈਨੂੰ ਇਸ ਲਾਇਕ ਸਮਝਿਆ, ਆਪਣੇ ਸਟੂਡੀਓ 'ਚ ਬੁਲਾਇਆ।
ਸਰ, ਤੁਹਾਨੂੰ ਮਸਲੇ ਦਾ ਪਤਾ ਲੱਗ ਹੀ ਗਿਆ ਹੋਣਾ ਕਿ ਆਪਣੀ ਨੌਜਵਾਨ ਪੀੜ੍ਹੀ ਆ ਉਹ ਵਿਦੇਸ਼ਾਂ ਵੱਲ ਨੂੰ ਕਿਉਂ ਜਾ ਰਹੀ ਹੈ, ਕੀ ਇਸ ਦਾ ਕਾਰਨ ਹੈ, ਕਿ ਸਰਕਾਰਾਂ ਇਸ ਦੀਆਂ ਜ਼ਿੰਮੇਵਾਰ ਨੇ? ਕੀ ਕਹਿਣਾ ਚਾਹੋਗੇ ਤੁਸੀਂ ਇਸ ਮੁੱਦੇ ਤੇ?
ਗੱਲ ਇਹ ਹੈ ਵੀ ਅਸਲ 'ਚ ਅੱਜ ਦੇ ਟਾਈਮ 'ਚ ਟ੍ਰੈਂਡ ਹੀ ਬਣ ਗਿਆ ਵੀ ਬਾਹਰ ਜਾਣ ਦਾ।
ਹੂੰ ਹੂੰ
ਤੁਸੀਂ ਜਾ ਰਹੇ ਹੋ ਤਾਂ ਮੈਨੂੰ ਰੀਸ ਲੱਗੀ, ਮੈਂ ਜਾ ਰਿਹਾ ਤਾਂ ਇਹਨੂੰ ਰੀਸ ਲੱਗੀ, ਮਤਲਬ ਇੱਕ ਟ੍ਰੈਂਡ ਹੀ ਬਣ ਚੁੱਕਿਆ ਬਾਹਰ ਜਾਣ ਦਾ।
ਹੂੰ ਹੂੰ
ਅਤੇ ਗੱਲ ਕਰਦੇ ਆਪਾਂ ਸਰਕਾਰਾਂ ਦੀ, ਸਰਕਾਰਾਂ ਵੀ ਜ਼ਿੰਮੇਵਾਰ ਨੇ ਮੇਰੇ ਅਕੋਰਡਿੰਗ, ਮੇਰਾ ਓਪੀਨੀਅਨ ਹੈ ਵੀ ਸਰਕਾਰਾਂ ਵੀ ਜ਼ਿੰਮੇਵਾਰ ਨੇ ਇਸ ਪਿੱਛੇ।
ਹੂੰ ਹੂੰ
ਅਤੇ ਜਿਵੇਂ ਆਪਾਂ ਦੇਖਦੇ ਹਾਂ, ਪੰਜਾਬ 'ਚ ਨਸ਼ਾ ਬਹੁਤ ਹੋ ਗਿਆ ਹੁਣ।
ਹਾਂਜੀ।
ਇੱਕ ਤਾਂ ਬੱਚੇ ਨਸ਼ੇ ਵੱਲ ਬਹੁਤ ਹੋ ਰਹੇ ਨੇ ਅਤੇ ਪੜ੍ਹਾਈਆਂ ਆਪਣੇ ਉਰੇ ਇੰਨੀਆਂ ਹੈ ਨਹੀਂ, ਇੰਟਰਨੈਸ਼ਨਲ ਲੈਵਲ ਦੀ ਆਪਣੇ ਉਰੇ ਪੜ੍ਹਾਈ ਨਹੀਂ ਹੈਗੀ ਇੱਕ, ਅਤੇ ਖੇਡਾਂ ਨਹੀਂ ਹੈਗੀਆਂ ਆਪਣੇ ਉਰੇ।
ਹਾਂਜੀ। ਹਾਂਜੀ।
ਪਿੱਛੇ ਜਿਹੇ ਹੁਣ ਖੇਡਾਂ ਵਤਨ ਪੰਜਾਬ ਦੀਆਂ ਚੱਲੀਆਂ ਸੀਗੀਆਂ, ਮੈਂ ਉੱਥੇ ਗਿਆ, ਅੱਗੇ ਹਜ਼ਾਰਾਂ ਦੇ ਹਿਸਾਬ ਨਾਲ ਬੱਚੇ ਆਉਂਦੇ ਸੀ, ਖੇਡਾਂ ਖੇਡਦੇ ਸੀ, ਕੰਪੀਟੀਸ਼ਨ ਚੱਲਦੇ ਸੀ। ਅਤੇ ਆਹ ਹੁਣ ਲਾਸਟ 'ਚ ਕੋਈ ਕੰਪੀਟੀਸ਼ਨ ਨਹੀਂ ਇੰਨਾ ਖਾਸ, ਪੋਜੀਸ਼ਨ ਨਹੀਂ ਕੋਈ ਹੈਗੀ।
ਹੂੰ ਕੀ ਸਰ, ਇਸ ਦਾ ਕੀ ਕਾਰਨ ਹੋ ਸਕਦਾ, ਕਿਉਂ?
ਕਾਰਨ ਮੈਮ ਇਹ ਆ ਵੀ ਬਾਹਰ ਇੱਕ ਨੌਲੇਜ ਬਹੁਤ ਛੇਤੀ ਮਿਲਦੀ ਆ, ਟੀਚ ਕਰਨ ਦਾ ਮੈਥਡ ਅਲੱਗ ਆ ਉੱਥੇ ਦਾ, ਅਤੇ ਗੇਮਾਂ ਵੀ ਨੇ ਬਹੁਤ, ਮਤਲਬ ਇੰਟਰਨੈਸ਼ਨਲ ਚੀਜ਼ ਆ, ਆਪਣੇ ਪੰਜਾਬ ਨਾਲੋਂ ਬਹੁਤ ਅੱਗੇ ਹੈ।
ਹੂੰ ਜੀ ਹਾਂਜੀ। ਉਹ ਆਪਣੀ ਨੌਜਵਾਨ ਪੀੜ੍ਹੀ ਆ, ਉਹ ਨਸ਼ੇ ਵੱਲ ਨੂੰ ਵੀ ਜਾ ਰਹੀ ਹੈ, ਕੀ ਇਸ ਦਾ ਕਾਰਨ ਹੈ?
ਹਾਂਜੀ, ਕਾਰਨ ਮੈਮ ਆਪਣੀ ਸਰਕਾਰਾਂ ਨਿਕੰਮੀਆਂ ਨੇ, ਪਹਿਲੀ ਗੱਲ ਤਾਂ ਇਹ ਹੈ ਜੀ।
ਹੂੰ
ਜਦੋਂ ਦੀ ਹੁਣ ਦੀ ਆਪਣੀ ਗੌਰਮੈਂਟ ਚੱਲ ਰਹੀ ਹੈ, ਪੰਜਾਬ ਗੌਰਮੈਂਟ, ਇਹ ਜਦੋਂ ਦੀ ਇਹਨਾਂ ਦੀ ਸਰਕਾਰ ਆਈ ਹੈ, ਨਸ਼ੇ ਬਹੁਤ ਆ, ਸ਼ਰੇਆਮ ਫਾਇਰਿੰਗਾਂ ਹੋ ਰਹੀਆਂ ਨੇ।
ਹਾਂਜੀ। ਹੂੰ
ਤਾਂ ਬੱਚਿਆਂ ਦੇ ਕਿਤੇ ਨਾ ਕਿਤੇ ਮਨ 'ਚ ਡਰ ਹੋ ਗਿਆ ਵੀ ਸਾਡੇ ਨਾਲ ਜਦੋਂ ਐਡੇ ਵੱਡੇ ਸਟਾਰਾਂ ਨਾਲ ਕੁਛ ਹੋ ਸਕਦਾ ਜਾਂ ਐਡੇ ਕੋਈ ਪੋਲੀਟੀਸ਼ਨ 'ਤੇ ਹਮਲਾ ਹੋ ਸਕਦਾ, ਤਾਂ ਸਾਡੇ ਨਾਲ ਵੀ ਕੁਛ ਵੀ ਹੋ ਸਕਦਾ।
ਹੂੰ ਪੰਜਾਬ ਦੇ ਵਿੱਚ ਜੋ ਕਿ ਲੁੱਟਾਂ ਖੋਹਾਂ ਵੀ ਬਹੁਤ ਹੋ ਰਹੀਆਂ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਲੁੱਟਾਂ, ਹਾਂਜੀ ਹਾਂ, ਲੁੱਟਾਂ ਖੋਹਾਂ ਮੈਮ ਪ੍ਰਸ਼ਾਸਨ ਜ਼ਿੰਮੇਵਾਰ ਇਸ ਚੀਜ਼ ਦਾ।
ਹੂੰ ਸ਼ਰੇਆਮ ਲੋਕ ਸੜਕਾਂ ਤੋਂ ਚੈਨੀਆਂ ਖੋਹ ਕੇ ਲੈ ਜਾਂਦੇ ਨੇ, ਕੀ ਇਸ ਦਾ ਕਾਰਨ ਹੈ?
ਮੈਮ ਕਾਰਨ ਮੈਮ ਇਹੀ ਆ ਵੀ ਸਰਕਾਰਾਂ ਨਿਕੰਮੀਆਂ ਨੇ ਆਪਣੀਆਂ, ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਇਹ ਚੀਜ਼ਾਂ 'ਤੇ।
ਹੂੰ ਹੂੰ
ਜਦੋਂ ਇਹਨਾਂ ਦਾ ਦਿਲ ਕਰਦਾ, ਮਤਲਬ ਜਿਵੇਂ ਟਰੈਫਿਕ ਨਿਯਮ ਲਾ ਲਓ, ਇਹਨਾਂ ਨੇ ਹੁਣ ਪਿੱਛੇ ਐਲਾਨ ਕਰਿਆ ਬੈ ਸੀਟ ਬੈਲਟ ਲਾਉਣੀ ਬਹੁਤ ਜ਼ਰੂਰੀ ਆ।
ਹੂੰ ਹੂੰ
ਸੀਟ ਬੈਲਟ ਪਿਛਲੇ ਜਿਹੜੇ ਪਿੱਛੇ ਬੈਠੇ ਨੇ ਉਹਨਾਂ ਨੂੰ ਵੀ ਸੀਟ ਬੈਲਟ ਲਾਉਣੀ ਚਾਹੀਦੀ ਆ। ਅਤੇ ਆਪਾਂ ਜੇ ਅੱਜ ਚੈੱਕ ਕਰਦੇ ਹਾਂ, ਮਤਲਬ ਦਸ ਪਰਸੈਂਟ ਦੀ ਸੀਟ ਬੈਲਟ ਲੱਗੀ ਹੋਊਗੀ ਸੌ 'ਚੋਂ।
ਹੂੰ
ਅਤੇ ਜਦੋਂ ਇਹਨਾਂ ਦਾ ਦਿਲ ਕਰਦਾ ਉਦੋਂ ਨਾਕੇ 'ਤੇ ਰੋਕ ਲੈਂਦੇ ਨੇ। ਜਦੋਂ ਇਹਨਾਂ ਦੀਆਂ ਜੇਬਾਂ ਖਾਲੀ ਹੁੰਦੀਆਂ ਨੇ, ਇਹ ਉਦੋਂ ਹੀ ਆਪਣੀ ਮਰਜ਼ੀ ਨਾਲ ਨਾਕੇ ਲਾਉਂਦੇ ਨੇ, ਚਲਾਨ ਕੱਟਦੇ ਨੇ ਫਿਰ ਬੇਕਸੂਰਾਂ ਦੇ ਵੀ।
ਹੂੰ ਹੂੰ
ਜਾਂ ਤਾਂ ਇਹ ਡੇਲੀ ਦਾ ਆਪਣਾ ਇਹ ਰੂਟੀਨ ਬਣਾ ਕੇ ਰੱਖਣ ਵੀ ਡੇਲੀ ਹਰ ਇੱਕ ਦਾ ਚਲਾਨ ਕੱਟਣਾ ਹੀ ਕੱਟਣਾ, ਹੈਲਮਟ ਦਾ, ਸੀਟ ਬੈਲਟਾਂ ਦਾ, ਜਾਂ ਹੋਰ ਕਾਪੀ ਕਾਗਜ਼ ਡਾਕੂਮੈਂਟ ਆਪਣੇ ਪੂਰੇ ਨਹੀਂ ਹੈਗੇ।
ਹੂੰ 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 ਹੂੰ
ਇਹਨਾਂ ਦਾ ਇਹ ਸਿਸਟਮ ਬਣਿਆ ਹੋਇਆ ਵੀ ਜਦੋਂ ਇਹਨਾਂ ਨੂੰ ਪਿੱਛੋਂ ਔਡਰ ਆ ਜਾਂਦਾ, ਇੱਕ ਦਿਨ 'ਚ ਹਜ਼ਾਰ ਹਜ਼ਾਰ, ਦੋ ਦੋ ਸੌ, ਸੌ ਸੌ ਚਲਾਨ ਕਰਨਾ।
ਜੀ। ਕੀ ਆਪਣੇ ਪੰਜਾਬ ਦੇ ਵਿੱਚ ਰੁਜ਼ਗਾਰ ਨਹੀਂ ਹੈਗਾ ਤਾਂ ਆਪਣੇ ਨੌਜਵਾਨ ਪੀੜ੍ਹੀ ਹੈ ਜੋ ਵਿਦੇਸ਼ਾਂ ਵੱਲ ਨੂੰ ਰੁਖ ਕਰਦੀ ਹੈ?
ਮੈਮ ਗੱਲ ਪਤਾ ਕੀ ਹੈ ਜੀ, ਆਪਾਂ ਜੇ ਪ੍ਰਾਈਵੇਟ ਜੋਬ ਕਰਦੇ ਹਾਂ, ਪ੍ਰਾਈਵੇਟ ਜੋਬ 'ਚ ਕਿੰਨੀ ਕੁ ਸੈਲਰੀ ਹੁੰਦੀ ਆ?
ਹੂੰ
ਦਸ ਹਜ਼ਾਰ, ਅੱਠ ਹਜ਼ਾਰ 'ਤੇ ਕੰਮ ਕਰ ਲੈਂਦਾ।
ਹੂੰ ਹੂੰ
ਮੈਮ ਅੱਜ ਦੇ ਟਾਈਮ 'ਚ ਦਸ ਹਜ਼ਾਰ ਜਾਂ ਅੱਠ ਹਜ਼ਾਰ ਕੁਛ ਵੀ ਨਹੀਂ ਹੈਗਾ।
ਹੂੰ
ਦਸ ਹਜ਼ਾਰ ਤਾਂ ਸਿਰਫ ਰਸੋਈ ਰਸੋਈ ਦੇ ਖਰਚੇ ਹੀ।
ਹੂੰ
ਜੇ ਆਪਾਂ ਗੱਲ ਕਰਦੇ ਹਾਂ ਸਰਕਾਰੀ ਦੀ, ਸਰਕਾਰੀ ਜੋਬ ਦੀ, ਮੈਮ ਉਹ ਵੀ ਰੋ ਰਹੇ ਨੇ ਅੱਜ ਦੇ ਟਾਈਮ 'ਚ।
ਹੂੰ ਹੂੰ ਐਨੇ ਬੱਚੇ ਪੜ੍ਹਾਈ ਐਨੇ ਬੱਚੇ ਪੜ੍ਹ ਲਿਖ ਕੇ ਵੀ ਉਹਨਾਂ ਨੂੰ ਸਰਕਾਰੀ ਨੌਕਰੀ ਨਹੀਂ ਮਿਲ ਰਹੀ, ਕਿ ਉਹ ਪ੍ਰਾਈਵੇਟ ਨੌਕਰੀਆਂ ਵੱਲ ਜਾ ਰਹੇ ਨੇ, ਕਿਉਂ?
ਫਿਰ ਕਹਿੰਦੇ ਨੇ ਸਾਨੂੰ, ਮੈਮ ਉਹੀ ਆ ਨਾ ਜੀ, ਸਰਕਾਰ ਨੌਕਰੀਆਂ ਕਹਿ ਰਹੇ ਨੇ ਵੀ ਅਸੀਂ ਇੰਨੀਆਂ ਇੰਨੀਆਂ ਨੌਕਰੀਆਂ ਦਿੱਤੀਆਂ, ਦਿੱਤੀ ਕਿਹਨੂੰ ਆ?
ਹੂੰ
ਦਿਖਾਓ ਤਾਂ ਸਹੀ ਸਾਨੂੰ ਕਿਹਨੂੰ ਕਿ।
ਹੂੰ
ਚਲੋ ਮੰਨਿਆ ਵੈਸੇ ਤਾਂ ਹੀ ਆਪਣੇ ਜਦੋਂ ਇਹ ਸਰਕਾਰੀ ਜੋਬਾਂ ਸਰਕਾਰੀ ਜੋਬ ਆਪਣੇ ਉਰੇ ਕਰਦੇ ਨੇ ਪੋਸਟ, ਜਦੋਂ ਐਲਾਨ ਕਰਦੇ ਨੇ ਵੀ ਆਹ ਹੁਣ ਆਉਣੀ ਆ, ਉਹ 'ਚ ਮੈਂ ਦੇਖਿਆ ਵੀ ਨੱਬੇ ਪਰਸੈਂਟ ਬੱਚੇ ਆਪਣੇ ਤਾਂ ਬੱਚੇ ਹੈ ਨਹੀਂ, ਯੂਪੀ ਦੇ, ਹਰਿਆਣੇ ਦੇ।
ਜੋ ਕਿ ਆਪਣੀ ਹੂੰ ਹੂੰ ਹੂੰ
ਕਿਉਂ ਮੈਮ ਆਹ ਗੱਲ ਇਹ ਨਹੀਂ ਨਾ
ਜੋ ਕਿ ਆਪਣੀ ਮੌਜੂਦਾ ਸਰਕਾਰ ਨੇ ਇਹ ਵੀ ਐਲਾਨ ਕੀਤਾ ਸੀ ਕਿ ਹਰੇਕ ਗਰੀਬ ਘਰ ਚੋਂ ਇੱਕ ਇੱਕ ਮੈਂਬਰ ਨੂੰ ਨੌਕਰੀ ਦਿੱਤੀ ਜਾਵੇਗੀ, ਉਹ ਵੀ ਆਪਣਾ ਪੂਰਾ ਨਹੀਂ ਹੋਇਆ।
ਮੈਮ ਕਿਹਨੂੰ ਦਿੱਤੀ ਆ ਮੈਮ?
ਕੀ? ਹੂੰ ਹੂੰ
ਕਿਹੜੇ ਬੱਚੇ ਨੂੰ ਨੌਕਰੀ ਦਿੱਤੀ ਆ? ਕਿਸੇ ਬੱਚੇ ਨੂੰ ਨੌਕਰੀ ਨਹੀਂ ਮਿਲੀ ਹੈਗੀ।
ਫਿਰ ਆਪਣੀਆਂ ਸਰਕਾਰਾਂ ਝੂਠੀਆਂ ਨੇ?
ਝੂਠੀਆਂ ਨੇ ਸਰਕਾਰਾਂ, ਝੂਠੀਆਂ ਨੇ, ਕਹਿ ਹੀ ਸਕਦੇ ਆ।
ਹੂੰ
ਕਿਹੜੇ ਬੱਚੇ ਨੂੰ ਨੌਕਰੀ ਮਿਲੀ ਆ? ਕਿਸੇ ਨੂੰ ਨਹੀਂ ਮਿਲੀ ਹੈਗੀ।
ਹੂੰ
ਐਲਾਨ ਕਰਨ ਤੇ ਦਿਖਾਉਣ 'ਚ ਬਹੁਤ ਫਰਕ ਆ ਨਾ ਮੈਮ।
ਆਪਣੀ ਸਰਕਾਰ ਨੇ ਇਹ ਵੀ ਕਿਹਾ ਸੀ, ਆਪਣੇ ਭਗਵੰਤ ਮਾਨ ਨੇ ਇਹ ਵੀ ਕਿਹਾ ਸੀ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਜਾਊਗਾ, ਕਿਉਂ ਨਹੀਂ ਨਸ਼ਾ ਖਤਮ ਹੋ ਰਿਹਾ?
ਮੈਂ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਵੀ ਨਸ਼ਾ ਖਤਮ ਕਰਾਂਗੇ, ਪਰ ਮੇਰੇ ਅਕੋਰਡਿੰਗ ਤਾਂ ਮੈਨੂੰ ਐਂ ਲੱਗਦਾ ਜਦੋਂ ਦੀ ਇਹਨਾਂ ਦੀ ਸਰਕਾਰ ਆਈ ਹੈ ਵੀ ਵੱਧ ਰਿਹਾ।
ਹੂੰ ਵੀ ਨਸ਼ਾ ਵੱਧ ਰਿਹਾ, ਵੱਧ ਰਿਹਾ, ਲੁੱਟਾਂ ਖੋਹਾਂ ਵੀ ਆਪਣੇ ਪੰਜਾਬ 'ਚ ਜ਼ਿਆਦਾ ਹੋ ਰਹੀਆਂ ਨੇ, ਪਹਿਲਾਂ ਨਾਲੋਂ ਜ਼ਿਆਦਾ ਹੋ ਰਹੀਆਂ ਨੇ।
ਲੁੱਟਾਂ ਖੋਹਾਂ, ਫਾਇਰਿੰਗ, ਹਾਂ ਫਾਇਰਿੰਗ ਇੰਨੀਆਂ ਹੋ ਰਹੀਆਂ ਸ਼ਰੇਆਮ, ਜਿੱਥੇ ਦਿਲ ਕਰਦਾ ਉੱਥੇ ਹੀ ਫਾਇਰਿੰਗ ਚੱਲ ਪੈਂਦੀ ਆ।
ਹੂੰ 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 ਸ਼ਰੇਆਮ ਲੁੱਟਾਂ ਖੋਹਾਂ ਭਰੇ ਬਾਜ਼ਾਰ 'ਚ।
ਬਾਜ਼ਾਰ 'ਚ, ਹਾਂਜੀ ਮੈਮ, ਬਾਜ਼ਾਰ 'ਚ ਇੱਕ ਤਾਂ ਹੁੰਦੇ ਚਲੋ ਖਾਲੀ ਪਲੇਸ 'ਚ ਚੱਲ ਰਹੀ ਹੈ ਜਾਂ ਕੁਛ ਲੋਕ ਨੇ।
ਹੂੰ ਹੂੰ ਕੀ ਇਹੀ ਕਾਰਨ ਹੈ ਜੋ ਆਪਣੀ ਨੌਜਵਾਨ ਪੀੜ੍ਹੀ ਵਿਦੇਸ਼ਾਂ ਵੱਲ ਨੂੰ ਰੁਖ ਕਰ ਰਹੀ ਹੈ?
ਕਾਰਨ ਮੈਮ ਇਹੀ ਹੈ ਜੀ, ਆਪਣੀ ਸਰਕਾਰਾਂ ਮਾੜੀਆਂ ਨੇ।
ਹੂੰ
ਸਰਕਾਰਾਂ ਚੰਗੀਆਂ ਹੋਣ, ਜੋਬ ਮਿਲਦੀਆਂ ਹੋਣ ਸਾਰਿਆਂ ਨੂੰ। ਸਰਕਾਰੀ ਬੱਚੇ ਜਿਹੜੇ ਸਰਕਾਰੀ ਜੋਬ ਲੱਗੇ ਨੇ ਉਹ ਵੀ ਰੋ ਰਹੇ ਨੇ।
ਹਾਂ
ਕਾਰਨ ਇਹ ਆ ਮੈਂ ਪਿੱਛੋਂ ਕਹਿਣਗੇ ਵੀ ਸਾਡੀ ਸੈਲਰੀ ਨਹੀਂ ਆ ਰਹੀ, ਮਹੀਨੇ ਮਹੀਨੇ ਦਾ ਗੈਪ ਬਾਅਦ ਸੈਲਰੀ ਮਿਲਦੀ ਆ।
ਹੂੰ ਹੂੰ
ਤਾਂ ਮੈਮ ਅਗਲਾ ਬੱਚਾ ਸੋਚਦਾ ਵੀ ਆਇਲਸ ਕਰ ਲਈਏ, ਪੀ ਟੀ ਕਰ ਲਈਏ ਜਾਂ ਕੋਈ ਹੋਰ ਕੋਰਸ ਕਰਕੇ ਆ, ਜਿਵੇਂ ਕਿ I T ਕਰਕੇ ਵੀ ਬਾਹਰ ਚੱਲ ਜਾਈਏ, ਅੱਗੇ ਫਿਊਚਰ ਤਾਂ ਹੈਗਾ ਨਾ ਉੱਥੇ।
ਹੂੰ ਜੋ ਕਿ ਪੰਜਾਬ ਦੇ ਵਿੱਚੋਂ ਨੜਿਨਵੇਂ ਪਰਸੈਂਟ ਲੋਕ ਉਹ ਬਾਹਰ ਵੱਲ ਨੂੰ ਜਾ ਰਹੇ ਨੇ, ਕੀ ਇਸ ਦਾ ਇਹੀ ਕਾਰਨ ਹੈ?
ਕਾਰਨ ਮੈਮ ਆਹੀ ਹੈ ਜੀ।
ਹੂੰ
ਕਾਰਨ ਮੈਂ ਹਰ ਜਵਾਬ ਪਿੱਛੋਂ ਆਹੀ ਕਹੂੰਗਾ ਵੀ ਸਰਕਾਰਾਂ ਮਾੜੀਆਂ ਨੇ ਆਪਣੇ ਪੰਜਾਬ ਦੀਆਂ। ਜੇ ਸਰਕਾਰਾਂ ਚੰਗੀਆਂ ਹੁੰਦੀਆਂ ਤਾਂ ਮੈਮ ਅੱਜ ਬੱਚੇ ਦੇਖੇ ਹੁਣ ਨੜਿਨਵੇਂ ਪਰਸੈਂਟ ਬੱਚੇ ਬਾਹਰ ਨੇ ਆਪਣੇ।
ਹੂੰ
ਜਿਵੇਂ ਕਿ ਆਪਣੇ ਹੁਣ ਚਲੋ ਮੈਂ ਤਾਂ ਮੈਂ ਵੀ ਹੁਣ ਇਸੇ ਪੀੜ੍ਹੀ ਦਾ ਹੀ ਹਾਂ, ਪਿਛਲੇ ਮਤਲਬ ਗੱਲਾਂ ਕਰੀਏ ਜੇ ਆਪਣੇ ਦਾਦਾ ਜੀ ਹੁਣੀ ਦੀਆਂ ਜਾਂ ਫਾਦਰ ਸਾਹਿਬ ਦੇ ਹੁਣੀ ਦੀਆਂ, ਉਹ ਮਤਲਬ ਸੌ ਸੌ ਬੱਚਾ ਖੇਡਦਾ ਹੁੰਦਾ ਸੀ ਪਿੰਡ, ਗੇਮਾਂ ਖੇਡਦੇ ਸੀਗੇ, ਵਾਲੀਬਾਲ।
ਹੂੰ ਹੂੰ
ਮੈਮ ਅੱਜ ਦੇ ਟਾਈਮ 'ਚ ਦੇਖਿਆ ਜਾਵੇ ਪਿੰਡ 'ਚ ਬੱਚੇ ਹੈ ਨਹੀਂ ਗੇ, ਫੋਨਾਂ 'ਚ ਖਾਲੀ ਹੋ ਰਹੇ ਨੇ ਪਿੰਡ।
ਹੂੰ ਪਿੰਡ ਖਾਲੀ ਹੋ ਰਹੇ ਨੇ। ਹੂੰ
ਫੋ ਜਿਹੜੇ ਬੱਚੇ ਹੁਣ ਨੇ ਛੋਟੇ ਨੇ, ਹੁਣ ਦੇ ਦੇਖੀ ਜਾਏ ਦੇਖਿਆ ਜਾਵੇ ਉਹ ਫੋਨਾਂ 'ਚ ਲੱਗੇ ਹੋਏ ਨੇ।
ਹੂੰ
ਤਾਂ ਮੈਮ ਆਹੀ ਹੈ ਜੀ, ਸਰਕਾਰਾਂ ਚੰਗੀਆਂ ਹੁੰਦੀਆਂ ਤਾਂ ਬੱਚਾ ਆਪਣਾ ਕਦੇ ਹਾਂ ਬਜ਼ੁਰਗ ਰਹਿ ਗਏ, ਬਜ਼ੁਰਗ ਰਹਿ ਗਏ ਜਾਂ ਆਪਣੇ ਮਾਂ ਪਿਓ ਰਹਿ ਗਏ, ਉਹ ਵੀ ਰੋ ਰਹੇ ਨੇ ਵੀ ਨਾ ਤੁਸੀਂ ਬਾਹਰ ਜਾਓ, ਬਟ ਫਿਰ ਵੀ ਉਹ ਵੀ ਸੋਚਦੇ ਨੇ ਵੀ ਚੱਲ ਸਾਡੇ ਬੱਚੇ ਦਾ ਫਿਊਚਰ ਬਣ ਜਾਊਗਾ।
ਜੋ ਕਿ ਪਿੰਡਾਂ ਦੇ ਵਿੱਚ ਤਾਂ ਹੁਣ ਨੌਜਵਾਨ ਪੀੜ੍ਹੀ ਰਹੀ ਨਹੀਂ, ਬਜ਼ੁਰਗ ਬਜ਼ੁਰਗ ਹੂੰ ਬਜ਼ੁਰਗ ਰਹਿ ਗਏ। ਹੂੰ ਜੋ ਵਿਦੇਸ਼ਾਂ ਦੇ ਵਿੱਚ ਰੋਜ਼ ਮੌਤਾਂ ਹੁੰਦੀਆਂ ਨੇ, ਉਹਦਾ ਕੀ ਕਾਰਨ ਹੈ ਸਰ?
ਕਾਰਨ ਮੈਮ ਮੈਂ ਇਹੀ ਕਹਿ ਸਕਦਾ ਵੀ ਇੱਕ ਤਾਂ ਉਹਨਾਂ ਦੇ ਮਨ 'ਚ ਇਹ ਵੀ ਹੁੰਦਾ ਵੀ ਸਾਡੇ ਮਾਂ ਪਿਓ ਪਿੱਛੇ ਠੀਕ ਹੋਣਗੇ, ਵੀ ਕਰਜ਼ਾ ਚੱਕ ਕੇ ਮਾਂ ਪਿਓ ਨੇ ਭੇਜਿਆ ਹੈ ਨਾ ਜੀ।
ਹੂੰ ਹੂੰ ਕੀ ਵਿਦੇਸ਼ਾਂ 'ਚ ਨਸ਼ਾ ਵੀ ਹੋ ਸਕਦਾ?
ਅਤੇ ਨਸ਼ਾ ਮੈਮ ਹਾਂਜੀ ਹੈਗਾ, ਆਪਾਂ ਇਹ ਨਹੀਂ ਕਹਿੰਦੇ ਵੀ ਜੇ ਆਪਾਂ ਬਾਹਰ ਜਾਂਦੇ ਹਾਂ ਨਸ਼ਾ ਨਹੀਂ ਹੋਊਗਾ, ਆਪਣਾ ਪੰਜਾਬ ਹੀ ਆ, ਨਹੀਂ ਮੈਮ ਹੁੰਦਾ, ਪਰ ਉਹ ਆਪਣੇ 'ਤੇ ਡਿਪੈਂਡ ਕਰਦਾ।
ਹੂੰ ਹੂੰ ਹੂੰ
ਪਹਿਲੀ ਗੱਲ ਤਾਂ ਮੈਮ ਉੱਥੇ ਬੱਚੇ ਨੂੰ ਫਰੀ ਇੱਕ ਮਿੰਟ ਦਾ ਟਾਈਮ ਨਹੀਂ ਹੁੰਦਾ।
ਕੀ ਵਿਦੇਸ਼ਾਂ 'ਚ ਸਹੂਲਤਾਂ ਹੈਗੀਆਂ ਨੇ?
ਹਾਂਜੀ ਮੈਮ, ਆਪਣੇ ਪੰਜਾਬ ਨੂੰ ਤਾਂ ਬਹੁਤ ਸਹੂਲਤਾਂ ਨੇ, ਕੰਮਕਾਰ ਉੱਥੇ ਬਹੁਤ ਹੈ ਜੀ,
ਹੂੰ ਹੂੰ
ਕਾਰਨ ਇਹੀ ਨੇ।
ਤੁਸੀਂ ਇਹ ਸਾਰਾ ਮਸਲਾ ਜਾਣ ਚੁੱਕੇ ਹੋਵੋਗੇ ਕਿ ਨੌਜਵਾਨ ਪੀੜ੍ਹੀ ਹੈ ਜੋ ਕਿ ਉਹ ਵਿਦੇਸ਼ਾਂ ਵੱਲ ਨੂੰ ਕਿਉਂ ਜਾ ਰਹੀ ਹੈ। ਇਸ ਸਾਰੇ ਮਸਲੇ ਤੇ ਗੱਲਬਾਤ ਕਰਨ ਲਈ ਹੈਰੀ ਖਰੌੜ ਜੀ ਦਾ ਧੰਨਵਾਦ ਕਰਦੇ ਹਾਂ ਆਪਾਂ।
Thank you.